ਲਓ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਰਨਾਲਾ ਜ਼ਿਲ੍ਹੇ ਦੇ ਤਪਾ ਸ਼ਹਿਰ ਦੇ ਰਾਮਬਾਗ ਵਿਖੇ, ਜਿੱਥੇ ਤੁਹਾਨੂੰ ਅਸੀਂ ਬਹੁਤ ਹੀ ਲਾਜਵਾਬ ਗੁਫਾ, ਸ਼ੰਕਰ ਜੀ ਦੇ ਦਰਸ਼ਨ ਕਰਵਾਵਾਂਗੇ। ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਇਹ ਉਹ ਰਾਮਬਾਗ ਹੈ ਜਿੱਥੇ ਪਹਿਲਾਂ ਲੋਕ ਰਾਮਬਾਗ ਦਾ ਨਾਂ ਸੁਣਨ ਤਾਂ ਦੂਰ, ਆਉਣਾ ਜਾਣਾ ਵੀ ਪਸੰਦ ਨਹੀਂ ਸੀ ਕਰਦੇ, ਪਰ ਅੱਜ ਤੁਹਾਨੂੰ ਅਸੀਂ ਉਸ ਰਾਮਬਾਗ ਵਿੱਚ ਲੈ ਕੇ ਆਏ ਹਾਂ ਜਿੱਥੇ ਸ਼ੰਕਰ ਭਗਵਾਨ ਜੀ ਦੀ ਸ਼ੰਕਰ ਭਗਵਾਨ ਜੀ ਦੇ ਸਰੂਪ ਦੇ ਨਾਲ ਬਿਲਕੁਲ ਗੁਫਾ ਬਣੀ ਹੋਈ ਹੈ ਭੋਲੇਨਾਥ ਜੀ ਦੀ। ਇੱਥੇ ਰਾਮਬਾਗ ਦੇ ਵਿੱਚ ਸਵੇਰੇ ਸ਼ਾਮ ਸ਼ਹਿਰ ਵਾਸੀ, ਪਿੰਡ ਵਾਸੀ ਘੁੰਮਣ ਲਈ ਆਉਂਦੇ ਨੇ ਅਤੇ ਮੂਰਤੀਆਂ ਦੇ ਦਰਸ਼ਨ ਵੀ ਕਰਦੇ ਨੇ। ਇਹ ਵੀ ਦੱਸ ਦਈਏ ਵੀ ਸਵੇਰੇ ਸ਼ਾਮ ਸ਼ਿਵ ਦੇ ਭਗਤ ਸ਼ਿਵ ਦੇ ਸਰੂਪ ਤੇ, ਸ਼ਿਵਲਿੰਗ ਤੇ
ਜਲ ਅਰਪਣ ਕਰਨ
ਜਲ ਅਰਪਣ ਕਰਨ ਲਈ ਆਉਂਦੇ ਨੇ। ਅਸੀਂ ਹੁਣ ਤੁਹਾਨੂੰ ਰਾਮਬਾਗ ਵਿੱਚ ਬਣੀ ਹੋਈ ਗੁਫਾ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਫਾ ਦੇ ਅੰਦਰ। ਅਸੀਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਭਗਵਾਨ ਸ਼ਿਵ ਜੀ ਦੀ ਗੁਫਾ ਦੇ ਅੰਦਰ। ਇਹ ਗੁਫਾ ਦਾ ਪ੍ਰਵੇਸ਼ ਗੇਟ ਹੈ। ਗੇਟ ਦੇ ਬਿਲਕੁਲ ਅੱਗੇ ਬਿਲ ਪੱਤਰ ਦੇ ਦਰਖਤ ਲੱਗੇ ਹੋਏ ਨੇ, ਜਿੱਥੋਂ ਸ਼ਿਵ ਦੇ ਭੋਲੇ ਸ਼ਿਵ ਭੋਲੇ ਜੀ ਦੇ ਬਿਲ ਪੱਤਰ ਨਾਲ ਗੰਗਾ ਜਲ ਚੜਾਉਂਦੇ ਨੇ। ਆਓ ਤੁਹਾਨੂੰ ਅਸੀਂ ਗੁਫਾ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਗੁਫਾ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ। ਬਹੁਤ ਹੀ ਉੱਚੀ ਗੁਫਾ ਬਣਾਈ ਗਈ ਹੈ। ਬਿਲਕੁਲ ਇਹ ਗੁਫਾ ਦਾ ਪ੍ਰਵੇਸ਼ ਦਵਾਰ ਹੈ। ਪੱਥਰਾਂ ਦੇ ਗੋਲ-ਗੋਲ ਪੀਸ ਕਰਕੇ ਗੁਫਾ ਦੇ ਗੇਟ ਤੇ ਲਾਏ ਗਏ ਨੇ। ਰਾਮ ਲਿਖਿਆ ਹੋਇਆ ਹੈ ਗੁਫਾ ਦੇ ਵਿੱਚ। ਆ ਤੁਹਾਨੂੰ ਅਸੀਂ ਗੁਫਾ ਦੇ ਅੰਦਰ ਲੈ ਕੇ ਚੱਲ ਰਹੇ ਹਾਂ। ਗੁਫਾ ਦਾ ਨਜ਼ਾਰਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਛੋਟੇ ਛੋਟੇ ਜਾਨਵਰ ਗੁਫਾ ਦੇ ਵਿੱਚ ਗਰਮੀ ਵਿੱਚ ਠੰਡ ਦਾ ਆਨੰਦ ਲੈਂਦੇ ਹੋਏ। ਆ ਬਿਲਕੁਲ ਅਸੀਂ ਗੁਫਾ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਸ਼ਿਵ ਭਗਵਾਨ ਜੀ ਦਾ, ਸ਼ਿਵ ਭੋਲੇ ਜੀ ਦਾ ਸ਼ਿਵਲਿੰਗ ਬਣਿਆ ਹੋਇਆ ਹੈ। ਗਣੇਸ਼ ਜੀ, ਮਾਂ ਪਾਰਵਤੀ ਜੀ। ਉੱਪਰ ਤੁਹਾਨੂੰ ਅਸੀਂ ਗੁਫਾ ਦਾ ਨਜ਼ਾਰਾ ਦਿਖਾ ਰਹੇ ਹਾਂ। ਸਾਡੇ ਨਾਲ ਨੇ ਸ਼੍ਰੀ ਚੰਦੇਲ ਜੀ, ਜੋ ਸ਼ਿਵ ਭਗਵਾਨ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਬਹੁਤ ਹੀ ਆਨੰਦ ਹੈ ਗੁਫਾ ਦੇ ਵਿੱਚ ਆ ਕੇ। ਇਸ ਥਾਂ ਤੇ ਏਸੀ ਦੀ ਕੋਈ ਵੀ ਲੋੜ ਨਹੀਂ, ਬਿਲਕੁਲ ਗੁਫਾ ਠੰਡੀ ਠੰਡੀ ਲੱਗ ਰਹੀ ਹੈ। ਤੁਹਾਨੂੰ ਅਸੀਂ ਨੇੜਿਓਂ ਸ਼ਿਵ ਭੋਲੇ ਜੀ ਦੀ ਸ਼ਿਵਲਿੰਗ ਦੇ ਦਰਸ਼ਨ ਕਰਾ ਰਹੇ ਹਾਂ। ਸ਼ਿਵ ਭੋਲੇ ਜੀ ਸਭ ਤੇ ਮਿਹਰ ਭਰਿਆ ਹੱਥ ਰੱਖੋ।
ਚੜ੍ਹਦੀਆਂ ਕਲਾਂ 'ਚ ਰੱਖੋ, ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੋ। ਹੁਣ ਤੁਹਾਨੂੰ ਅਸੀਂ ਗੁਫਾ ਦੇ ਬਾਹਰ ਲੈ ਕੇ ਚੱਲਦੇ ਹਾਂ। ਅਸੀਂ ਗੁਫਾ ਦੇ ਬਾਹਰ ਲੈ ਕੇ ਚੱਲਦੇ ਹਾਂ। ਆਓ ਤੁਹਾਨੂੰ ਬਾਹਰ ਵੀ, ਗੁਫਾ ਦੇ ਬਾਹਰ ਵੀ ਤੁਹਾਨੂੰ ਦ੍ਰਿਸ਼ ਦਿਖਾਵਾਂਗੇ। ਬਹੁਤ ਹੀ ਲਾਜਵਾਬ ਗੁਫਾ ਬਣਾਈ ਗਈ ਹੈ। ਅਸੀਂ ਉੱਪਰ ਆ ਚੁੱਕੇ ਹਾਂ। ਆ ਪੰਛੀ ਬਣਾਏ ਹੋਏ ਨੇ, ਬਹੁਤ ਹੀ ਕਾਰਾਗਰੀ ਕੀਤੀ ਹੋਈ ਹੈ ਗੁਫਾ ਦੇ ਉੱਪਰ। ਸਾਕਸ਼ਾਤ ਸ਼ੰਕਰ ਭਗਵਾਨ ਜੀ ਬਿਰਾਜਮਾਨ ਨੇ ਗੁਫਾ ਦੇ ਉੱਪਰ। ਝੰਡਾ ਝੂਲ ਰਿਹਾ ਸ਼ੰਕਰ ਭਗਵਾਨ ਜੀ ਦਾ। ਸਾਨੂੰ ਤੁਹਾਨੂੰ ਅਸੀਂ ਸਾਰਾ ਵਿਊ ਦਿਖਾ ਰਹੇ ਹਾਂ ਰਾਮਬਾਗ ਦੇ ਵਿੱਚ ਬਣੀ ਹੋਈ ਗੁਫਾ ਦਾ। ਤੁਹਾਨੂੰ ਅਸੀਂ ਹਾਲ ਕਮਰੇ ਵੱਲ ਵੀ ਲੈ ਕੇ ਚੱਲਾਂਗੇ ਤੇ ਤੁਹਾਨੂੰ ਅਸੀਂ ਜੋ ਮੂਰਤੀਆਂ ਬਣਾਈਆਂ ਗਈਆਂ ਉਹਨਾਂ ਮੂਰਤੀਆਂ ਦੇ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ। ਆਓ ਤੁਹਾਨੂੰ ਰਾਮਬਾਗ ਵਿੱਚ ਬਣੀਆਂ ਹੋਈਆਂ ਮੂਰਤੀਆਂ ਦੇ ਦਰਸ਼ਨ ਕਰਵਾਈਏ। ਰਾਮਬਾਗ ਵਿੱਚ ਬਣੀਆਂ ਹੋਈਆਂ ਮੂਰਤੀਆਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਹੀ ਵਧੀਆ ਕਾਰਾਗਰੀ ਕੀਤੀ ਹੋਈ ਹੈ। ਸ਼ਰਵਣ ਭਗਤ ਆਪਣੇ ਮਾਤਾ ਪਿਤਾ ਗਿਆਨਵਤੀ ਅਤੇ ਸ਼ਾਂਤੂ ਨੂੰ ਬੈਂਗੀ ਵਿੱਚ ਬਿਠਾ ਕੇ ਯਾਤਰਾ ਤੇ ਜਾਂਦਾ ਹੋਇਆ। ਬਹੁਤ ਹੀ ਵਧੀਆ ਕਾਰਾਗਰੀ ਮਿਸਤਰੀ ਵੱਲੋਂ ਕੀਤੀ ਗਈ ਹੈ ਅਤੇ ਪ੍ਰਬੰਧਕਾਂ ਵੱਲੋਂ ਵੀ ਖੁੱਲ੍ਹੇ ਦਿਲ ਨਾਲ ਪੈਸੇ ਲਾ ਕੇ ਰਾਮਬਾਗ ਅੰਦਰ ਮੂਰਤੀਆਂ ਦਾ ਨਿਰਮਾਣ ਕੀਤਾ ਗਿਆ। ਸਾਡੇ ਇੱਧਰ ਕ੍ਰਿਸ਼ਨ ਭਗਵਾਨ ਜੀ ਸਾਕਸ਼ਾਤ ਗਊ ਬਛੜਾ ਦੁੱਧ ਚੁੰਘਦਾ ਹੋਇਆ। ਬਹੁਤ ਹੀ ਅਲੌਕਿਕ ਮੂਰਤੀਆਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਤੁਹਾਨੂੰ ਅਜਿਹੀਆਂ ਮੂਰਤੀਆਂ ਘੱਟ ਮਿਲਣਗੀਆਂ। ਇੱਧਰ ਤੁਹਾਨੂੰ ਅਸੀਂ ਰਥ ਦਿਖਾ ਰਹੇ ਹਾਂ। ਵਾਕਿਆ ਹੀ ਕਾਬਲੇ ਤਾਰੀਫ ਮੂਰਤੀਆਂ ਬਣਾਈਆਂ ਗਈਆਂ ਨੇ। ਦੂਰੋਂ ਤਾਂ ਇਸ ਤਰ੍ਹਾਂ ਹੀ ਲੱਗ ਰਿਹਾ ਹੈ ਜਿਵੇਂ ਕੋਈ ਰਥ ਜਾ ਰਿਹਾ ਹੋਵੇ।
ਇੱਧਰ ਵੀਰ ਹਨੂਮਾਨ ਜੀ ਦੇ ਭਗਤ ਚੇਲੇ ਬੈਠੇ ਹੋਏ। ਇੱਧਰ ਸ਼ਿਵ ਭੋਲੇ ਜੀ ਜਿਹਦੀ ਮੂਰਤੀ ਬਹੁਤ ਹੀ ਵਧੀਆ ਤਿਆਰ ਕੀਤੀ ਗਈ ਹੈ। ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਤਪਾ ਦੇ ਰਾਮਬਾਗ ਵਿੱਚ ਵਾਤਾਵਰਨ ਨੂੰ ਵਧੀਆ ਰੱਖਣ ਲਈ ਤਰ੍ਹਾਂ ਤਰ੍ਹਾਂ ਦੇ ਸ਼ਾਨਦਾਰ ਦਰਖਤ ਲਗਾਏ ਗਏ ਨੇ। ਇਹ ਵੀ ਪਤਾ ਲੱਗਿਆ ਵੀ ਨੇੜੇ ਤੇੜੇ ਜਿੰਨੀਆਂ ਤਰਵੈਣੀਆਂ ਆਪਣੇ ਰਾਮਬਾਗ ਵਿੱਚ ਲੱਗੀਆਂ ਹੋਈਆਂ ਨੇ, ਇੰਨੀਆਂ ਤਰਵੈਣੀਆਂ ਸ਼ਾਇਦ ਕਿਤੇ ਹੋਰ ਸਾਂਝੀ ਥਾਂ ਤੇ ਨਾ ਲੱਗੀਆਂ ਹੋਣ। ਇੱਧਰ ਦਰਸ਼ਨ ਕਰੋ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਹੀ ਸਾਫ ਸਾਫ ਸਫਾਈ ਦਾ ਵੀ ਵਧੀਆ ਪ੍ਰਬੰਧ ਰੱਖਿਆ ਗਿਆ। ਤੁਹਾਨੂੰ ਹੁਣ ਅਸੀਂ ਉੱਧਰ ਲੈ ਕੇ ਚੱਲਦੇ ਹਾਂ ਜਿੱਧਰ ਅੰਤਮ ਅਰਦਾਸ ਵੇਲੇ ਦੋ ਮਿੰਟ ਦਾ ਮੌਨ ਧਾਰ ਧਾਰਨ ਕਰਕੇ ਵਿਛੜਨ ਵਾਲੇ ਦੀ ਆਤਮਾ ਨੂੰ ਸ਼ਾਂਤੀ ਦਿੱਤੀ ਜਾਂਦੀ ਹੈ। ਆਓ ਤੁਹਾਨੂੰ ਅਸੀਂ ਉਧਰ ਹਾਲ ਕਮਰੇ ਵੱਲ ਲੈ ਕੇ ਚੱਲਦੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਤਪਾ ਦੇ ਰਾਮਬਾਗ ਵਿੱਚ ਬਣਿਆ ਮਹਿਲਾਵਾਂ ਹਾਲ ਲਈ ਲੇਡੀਜ਼ ਹਾਲ, ਜਿਸ ਦੇ ਅੰਦਰ ਤੁਹਾਨੂੰ ਦਿਖਾ ਰਹੇ ਹਾਂ ਜੋ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਪ੍ਰਭੂ ਚਰਨਾਂ ਦੇ ਵਿੱਚ ਜਾ ਬਿਰਾਜੇ, ਉਹਨਾਂ ਦੀਆਂ ਤਸਵੀਰਾਂ ਰਾਮਬਾਗ ਵਿੱਚ ਲਗਾਈਆਂ ਗਈਆਂ ਨੇ। ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਤੁਹਾਨੂੰ ਵੱਡੇ ਹਾਲ ਕਮਰੇ ਵਿੱਚ, ਰੂਮ ਵਿੱਚ ਲੈ ਕੇ ਚੱਲਦੇ ਹਾਂ। ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਰਾਮਬਾਗ ਵਿੱਚ ਬਣਿਆ ਹੋਇਆ ਲੰਮਾ ਚੌੜਾ ਹਾਲ। ਰਾਮਬਾਗ ਕਮੇਟੀ ਦੇ ਪ੍ਰਧਾਨ ਹੇਮਰਾਜ ਸ਼ੈਂਟੀ ਵੱਲੋਂ ਬਹੁਤ ਹੀ ਵੱਡਾ ਆਪਣੇ ਮੈਂਬਰਾਂ ਨਾਲ ਉਪਰਾਲਾ ਕੀਤਾ ਗਿਆ, ਜੋ ਕਿ ਰਾਮਬਾਗ ਵਿਖੇ ਹਾਲ ਕਮਰੇ ਦਾ ਸ਼ਹਿਰ ਨਿਵਾਸੀਆਂ, ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ ਨਿਰਮਾਣ ਕੀਤਾ ਗਿਆ। ਆ ਤੁਹਾਨੂੰ ਸਾਰਾ ਅਸੀਂ ਰਾਮਬਾਗ ਵਿੱਚ ਬਣੇ ਹੋਏ ਹਾਲ ਦਾ ਵਿਊ ਦਿਖਾ ਰਹੇ ਹਾਂ, ਜਿੱਥੇ ਚਾਰ ਚੁਫੇਰੇ ਹਾਲ ਦੇ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੇ ਦਰਸ਼ਨ ਕਰਾ ਰਹੇ ਹਾਂ। ਬਹੁਤ ਹੀ ਵਧੀਆ ਹਾਲ ਬਣਾਇਆ ਗਿਆ।
ਹਰ ਸਹੂਲਤ ਨਾਲ ਲੈਸ ਕੀਤਾ ਗਿਆ ਹੈ। ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਰਾਮਬਾਗ ਵਿੱਚ ਕ੍ਰਮਵਾਰ ਲੱਗੀਆਂ ਹੋਈਆਂ ਤਰਵੈਣੀਆਂ। ਰਾਮਬਾਗ ਕਮੇਟੀ ਦੇ ਪ੍ਰਧਾਨ ਹੇਮਰਾਜ ਸ਼ੰਟੀ ਅਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਵੱਡਾ ਉਪਰਾਲਾ ਕਰਕੇ ਰਾਮਬਾਗ ਦੀ ਦਿੱਖ ਵਿੱਚ ਚੌਗੁਣਾ ਵਾਧਾ ਕੀਤਾ ਗਿਆ ਹੈ। ਭਾਵੇਂ ਇਸ ਤੋਂ ਪਹਿਲਾਂ ਸਾਡੇ ਅੰਕਲ ਸਵਰਗੀ ਸੋਮਨਾਥ ਜੀ ਬਹਾਵਲਪੁਰੀਆ ਵੀ ਕਾਫੀ ਸਮਾਂ ਰਾਮਬਾਗ ਕਮੇਟੀ ਦੇ ਪ੍ਰਧਾਨ ਰਹੇ। ਉਹਨਾਂ ਨੇ ਵੀ ਆਪਣੀ ਦਿਲ ਜਾਨ ਲਾ ਕੇ ਰਾਮਬਾਗ ਦੀ ਸੇਵਾ ਕੀਤੀ। ਮਦਨ ਲਾਲ ਘੜੈਲਾ ਵੀ ਰਾਮਬਾਗ ਕਮੇਟੀ ਦੇ ਪ੍ਰਧਾਨ ਰਹੇ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ। ਰਾਮਬਾਗ ਵਿੱਚ ਅਸੀਂ ਤੁਹਾਨੂੰ ਉਹਨਾਂ ਵਿਅਕਤੀਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿਨ੍ਹਾਂ ਨੇ ਆਪਣੇ ਮਰਨ ਤੋਂ ਬਾਅਦ ਨੇਤਰਦਾਨ ਕੀਤੇ। Baba Sukhanand Eye Donation Society registered ਵੱਲੋਂ ਨੇਤਰਦਾਨ ਮਹਾਕਲਿਆਣ ਮਹਾਦਾਨ, ਨੇਤਰ ਸਭ ਤੋਂ ਵੱਡਾ ਦਾਨ ਹੈ। ਇਹ ਉਹ ਤਸਵੀਰਾਂ ਨੇ, ਇਹ ਉਹ ਉਹ ਮਹਾਦਾਨੀ ਨੇ, ਇਹ ਉਹਨਾਂ ਉਹ ਮਹਾਦਾਨੀਆਂ ਦੀਆਂ ਫੋਟੋਆਂ ਨੇ ਜਿਨ੍ਹਾਂ ਨੇ ਆਪਣੀਆਂ ਮਰਨ ਤੋਂ ਬਾਅਦ ਅੱਖਾਂ ਦਾਨ ਕੀਤੀਆਂ। ਅਸੀਂ ਇਹਨਾਂ ਵਿਅਕਤੀਆਂ ਨੂੰ ਦਿਲੋਂ ਸਲੂਟ ਕਰਦੇ ਹਾਂ। ਅੱਜ ਜਦੋਂ ਕੋਈ ਮੌਤ ਹੋ ਜਾਂਦੀ ਹੈ, ਉਹਨਾਂ ਦੇ ਬੈਠਣ ਲਈ ਬਹੁਤ ਵਧੀਆ ਬਰਾਂਡਿਆਂ ਦਾ ਪ੍ਰਬੰਧ ਕੀਤਾ ਗਿਆ। ਦੂਜੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਹੋਰ ਨੇਤਰਦਾਨੀਆਂ ਦੀਆਂ ਤਸਵੀਰਾਂ ਜੋ ਲੱਗੀਆਂ ਹੋਈਆਂ। ਆਓ ਤੁਹਾਨੂੰ ਉਧਰ ਲੈ ਕੇ ਚੱਲਦੇ ਹਾਂ। ਇਹ ਉਹ ਲੋਕ ਨੇ ਜਿਨ੍ਹਾਂ ਨੇ ਮਰਨ ਤੋਂ ਬਾਅਦ ਆਪਣੀਆਂ ਅੱਖਾਂ ਦਾਨ ਕੀਤੀਆਂ ਅਤੇ ਦੋ ਵਿਅਕਤੀਆਂ ਨੂੰ ਨਵੀਂ ਜ਼ਿੰਦਗੀ ਦਿੱਤੀ ਅਤੇ ਉਹਨੂੰ ਦੁਨੀਆਂਦਾਰੀ ਉਹਨਾਂ ਨੂੰ ਵਿਖਾਈ। ਸਾਡਾ ਇਹਨਾਂ ਨੂੰ ਦਿਲੋਂ ਸਲੂਟ ਹੈ। ਅਸੀਂ ਅਪੀਲ ਕਰਦੇ ਹਾਂ ਕਿ ਨੇਤਰਦਾਨ ਮਹਾਦਾਨ, ਇਸ ਲਈ ਮਰਨ ਉਪਰੰਤ ਆਪਣੇ ਨੇਤਰ ਜ਼ਰੂਰ ਦਾਨ ਕਰਨੇ ਚਾਹੀਦੇ ਹਨ। ਆ ਤੁਹਾਨੂੰ ਅਸੀਂ ਸਾਰਾ ਵਿਊ ਦਿਖਾ ਰਹੇ ਹਾਂ ਰਾਮਬਾਗ ਦਾ। ਬਹੁਤ ਹੀ ਕਾਬਲੇ ਤਾਰੀਫ ਬਣਾਇਆ ਗਿਆ ਰਾਮਬਾਗ ਤਪਾ ਦਾ। ਜਿਹੜੇ ਵੀ ਵੀਰਾਂ ਨੇ, ਭੈਣਾਂ ਭਰਾਵਾਂ ਨੇ ਇਸ ਵਿੱਚ ਸਹਿਯੋਗ ਪਾਇਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।